ਕਿ ਉਹਨਾਂ ਉਤਰਨ ਜੀ ਜੇ ਉਹਨਾਂ ਦਾ ਮਨ ਆ ਜਦੋਂ ਕੋਈ ਜੇਲ੍ਹ ਚ ਬੈਠਾ ਲੜ ਸਕਦਾ ਤੇ ਸਿੱਧੂ ਮੂਸੇ ਵਾਲੇ ਸਾਹਿਬ ਨੂੰ ਤਾਂ ਇਸ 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 ਸਰਕਾਰ ਨੇ ਸਿੱਧਾ ਸਿੱਧਾ ਜਿਵੇਂ ਕਹਿੰਦੇ ਆ ਨਾ ਟਰੈਪ ਚ ਲੈ ਕੇ ਕਿਸੇ ਨੂੰ ਫਸਾ ਕੇ ਸਿਕਿਉਰਿਟੀ ਵਾਪਸ ਲੈ ਕੇ ਉਹ ਐਡਾ ਜਵਾਨ ਪੁੱਤ ਆ ਜਿਹੜਾ ਉਹ ਇਹ ਪਾਸ ਆਮ ਆਦੀ ਪਾਰਟੀ ਨੇ ਉਹ ਮਾਰਾਇਆ ਹੈ ਮੁੰਡਾ ਇਹ ਹੀ ਤਾਂ ਗੱਲ ਆ ਨਾ ਉਹਨਾਂ ਦੇ ਦੋਨੋਂ ਬੇਟੇ ਐਸਸੀ ਐਸਸੀ ਸਮਾਜਦਾਨ ਨੂੰ ਕੋਲੋਂ ਕੋਈ ਕਿਸੇ ਦੀ ਕੋਈ ਫਰਕ ਨਹੀਂ ਹੁੰਦਾ ਸੀ ਜਦੋਂ ਗਰਵੰਤਾ ਸਿੰਘ ਜੀ ਉਸ ਵੇਲੇ ਜਦਿਆਂ ਬਹੁਤ ਐਸਸੀ ਪਰਿਵਾਰਾਂ ਨੂੰ ਦੱਬ ਕੇ ਰੱਖਿਆ ਜਾਂਦਾ ਸੀ ਇਸ ਇਸ ਸਮਾਜ ਵਿੱਚ ਉਸ ਵੇਲੇ ਉਹ ਪੜ੍ਹ ਲਿਖ ਕੇ ਉਹਨਾਂ ਉੱਠਦੇ ਤੇ ਉਹਦੇ ਉਹਨਾਂ ਨੇ ਸਮਾਜ ਦੀ ਬਹੁਤ ਬਿਹਤਰੀ ਲਈ ਕੰਮ ਕੀਤਾ ਫਿਰ ਸਰਕਾਰੀ ਬਸਰ ਦੇ ਵਰਤੋ ਕੀ ਜਾ ਰਹੀ ਹੈ ਰੈਲੀਆ ਦੇ ਵਿੱਚ ਤੋਂ ਹਾਈ ਕੋਰਟ ਨੇ ਸਖਤੀ ਮੰਨਤ ਜਤਾਈ ਹੈ ਤੇ ਜਵਾਬ ਮੰਗਲ ਤੋਂ ਨਹੀਂ ਮਿਲਦਾ ਦੇਖੋ ਇੱਕ ਗੱਲ ਮੇਰੀ ਨੂੰ ਸਮਝੋ ਤੁਹਾਡੇ ਨਾਲ ਮੈਂ ਸਹਿਮਤ ਹਾਂ ਇਹ ਇਹ ਜੇ ਕੰਮ ਸਰਕਾਰਾਂ ਕਰਦੀਆਂ ਹੀ ਹੁੰਦੀਆਂ ਹਾਂਜੀ ਉਹ ਕੋਰਟ ਨੇ ਜੇ ਸੰਕੇਤ ਲਿਆ ਏ ਤਾਂ ਬਹੁਤ ਇਹ ਸੀਰੀਅਸ ਇਸ਼ੂ ਆ ਪਰ ਸਰਕਾਰਾਂ ਇਹ ਚੋਰ ਮੋਰੀਆਂ ਕਰਨੋਂ ਹਟਦੀਆਂ ਨਹੀਂ ਹੁੰਦੀਆਂ ਇਹ ਆਦਤ ਪਈ ਆ ਇਹ ਭਾਵੇਂ ਬੀਜੇਪੀ ਦੀ ਸਰਕਾਰ ਤਾਂ ਹੈ ਨਹੀਂ ਕਿ ਤੇ ਜਿਹੜੀਆਂ ਵੀ ਸਰਕਾਰਾਂ ਨੇ ਇਹ ਪਹਿਲਾਂ ਇਹ ਜੇ ਕੰਮਾਂ ਨੂੰ ਗਿੱਜੇ ਹੋਏ ਆ ਉਹਨਾਂ ਦਾ ਤੇਲ ਖਾਲਿਆ ਉਹਨਾਂ ਦੀਆਂ ਬਾਡੀਆਂ ਖਾਲੀਆਂ ਉਹਨਾਂ ਦੀਆਂ ਦੁਰਵਰਤੋਂ ਕਰ ਲੀਆਂ ਇਹ ਕਰਦੇ ਆ। ਦਰ ਇੱਕ ਅਮਰਿਤਪਾਲ ਨੂੰ ਟਿਕਟ ਦਿੱਤੀ ਗਈ ਹੈ ਉਹ ਜੇਲ੍ਹ ਤੋਂ ਛੋੜ ਲੜਨ ਜਾ ਰਿਹਾ ਸੋ ਕੀ ਲੱਗਦਾ ਪੰਜਾਬ ਦੀ ਜਨਤਾ ਨੇ ਕੀ ਆਜ਼ਾਦ ਮੇਧਵਾਦ ਵਾਦੋਂ ਖੰਡਵਰ ਸਾਹ ਤੋਂ ਉਹਨਾਂ ਦੇ ਵਕੀਲ ਲੈ ਕੇ ਲੜਨਗੇ ਚੋਣ। ਜਦੋਂ ਕਾਗਜ਼ ਭਰਨਗੇ ਉਦੋਂ ਆਪਾਂ ਗੱਲ ਕਰਾਂਗੇ ਹਰੇਕ ਦਾ ਰਾਈਟ ਹੈ ਹਰੇਕ ਇਲੈਕਸ਼ਨ ਲੜਦਾ ਜਿਹੜਾ ਇਹ ਉਹ ਕਿਸੇ ਵੇਲੇ ਸਿਮਰਨਜੀਤ ਸਿੰਘ ਹੋਣੀ ਮਾਨ ਹੋਣੀ ਸਾਰੇ ਬਹੁਤ ਜਿਹੜੇ ਲੀਡਰ ਇਹ ਜੇਲ੍ਹ 'ਚ ਸੀਗੇ ਇਲੈਕਸ਼ਨਾਂ ਲੜੇ ਨੇ। ਤੇ ਇਸ ਕਰਕੇ ਉਹ ਕੋਈ ਹੱਲ ਨਹੀਂ ਉਹ ਤਾਂ ਕੋਈ ਵੀ ਲੜ ਸਕਦੇ ਨਿਕਲ ਜਾਣਾ ਤੁਹਾਡੇ ਜਿਹੜੇ ਭਾਈ ਸਾਹਿਬ ਨੇ ਕੋਟਲੀ ਸਾਹਿਬ ਦੇ ਲੜਨ ਦੀ ਚर्चा માં ਹੋ ਰਹੀ ਹੈ ਕਾਂਗਰਸ ਤੋਂ ਤੁਹਾਡਾ ਕੀ ਲੱਗਦਾ ਕੀ ਹੋ ਜਾ ਨਹੀਂ ਉਹ ਤਾਂ ਦੇਖੋ ਇਸ ਵੇਲੇ ਕਾਂਗਰਸ ਪਾਰਟੀ ਨੇ ਡਿਸਾਈਡ ਕਰਨਾ ਹੈ ਉਹਨਾਂ ਦਾ ਫੈਸਲਾ ਹੈ ਕਾਂਗਰਸ ਦਾ ਵੀ ਕਿਹਨੂੰ ਲੜਾਉਂਦੇ ਆ ਕਿਹਨੂੰ ਨਹੀਂ ਲੜਾਉਂਦੇ ਲੱਗਦਾ ਜੀ ਅਗਰ ਕੋਟਲੀ ਸਾਹਿਬ ਲੁਧਿਆਣਾ ਤੋਂ ਚੋਣ ਮੈਦਾਨ ਚ ਉਤਰਦੇ ਨੇ ਤਾਂ ਦੋ ਭਰਾ ਜਿਹੜੇ ਨੇ ਉਹ ਸਾਹਮਣੇ ਸਾਹਮਣੇ ਹੋਣਗੇ ਇਹ ਇਹ ਹਜੇ ਕੋਈ ਕੋਈ ਗੱਲ ਹੀ ਹੈ ਨਹੀਂ ਗੀ ਇਹਦਾ ਆਪ ਗੱਲ ਪਹਿਲਾਂ ਕਰਨ ਦਾ ਫਿਊਲ ਗੱਲ ਦਾ ਕੋਈ ਮਤਲਬ ਨਹੀਂ ਇੱਕ ਇੱਕ ਬਿੱਤੀ ਨੇ ਤੁਸੀਂ ਗਏ ਸੀ ਕਿ ਇੱਥੇ ਆਪਣਾ ਇਸ ਲਾਂਗ ਮਾ ਜਿਹੜੀ ਚ ਕੁਝ ਲੋਕ ਲੱਗਦਾ ਲਗਾਤਾਰ ਭਾਜਪਾ ਦੇ ਵਿਰੋਧ ਕਰ ਰਹੇ ਹਾਂ ਸਾਹ ਸਾਡਾ ਵੀ ਜਿਹੜਾ ਬੁਨਾਰੇ ਬਾਜੀ ਕਰਨ ਦੀ ਵੀਡੀਓ ਕਵਾਈਲ ਹੋਈ ਸੀ ਪਤਾ ਨਹੀਂ ਮੈਂ ਦੇਖੀ ਨਹੀਂ ਕੋਈ ਸਰ ਇੱਕ ਪਾਇਲ ਹਲਕੇ ਤੋਂ ਲੱਖਾ ਜੀ ਨੇ ਇੱਕ ਵਾਰ ਫਿਰ ਤੋਂ ਡਾਕਟਰ ਅਮਰ ਸਿੰਘ ਨੂੰ ਟਿਕਟ ਦੇ ਦੇ ਸਵਾਰ ਖੜੀ ਉਹ ਕਹਿੰਦੇ ਵੀ ਹੁਣ ਨਿਊਜ਼ ਚੈਨਲ ਨੂੰ ਵੀ ਅੱਗੇ ਹੌਂਦ ਦੇ ਦੇਣਾ ਚਾਹੀਦਾ ਸੋ ਲੱਗਦਾ ਵੀ ਕਿਸੇ ਨਾ ਕਿਸੇ ਦੇ ਵੀ ਕਾਂਗਰਸ ਪਾਰਟੀ ਜਾ ਹਮ ਜਿਹੜੇ ਲੋਕ ਜਨ ਹੈ ਸਰ ਜੀ ਵੀ ਦਿੱਤੀ ਜਾਂਦੀ ਹਰ ਬਾਕੀ ਤਾਂ ਵਿਰੋਧ ਕਰਨਾ ਬਣਦਾ ਏ ਜਿਵੇਂ ਤੁਸੀਂ ਕਹਿ ਰਹੇ ਹੋ ਕੋਈ ਵਿਰੋਧ ਕਰਦਾ ਕਰ ਸਕਦਾ ਉਹ ਤਾਂ ਸਾਡਾ ਕੋਈ ਆਮ ਆਦਮੀ ਪਾਰਟੀ ਵਾਲੇ ਨੇ ਸਾਡੇ ਫੁੱਲ ਥੋੜੀ ਪਾਉਣੇ ਵਿਰੋਧੀ ਕਰਨਾ ਕਾਂਗਰਸ ਨੇ ਆ ਜਿਹੜਾ ਵਿਰੋਧੀ ਕਰਨਾ ਇਸ ਕਰਕੇ ਇਹ ਤਾਂ ਕੋਈ ਨਵੀਂ ਗੱਲ ਨਹੀਂ ਕੀ ਵਿਰੋਧ ਕਰਨ ਵਾਲੀ ਹਾਂ ਜਦੋਂ ਪਾਰਟੀ ਦੇ ਅੰਦਰੋਂ ਕੋਈ ਵਿਰੋਧ ਕਰਦਾ ਏ ਉਹ ਜਿਹੜਾ ਕਾਂਗਰਸ ਪਾਰਟੀ ਦੇ ਹਰ ਜਗ੍ਹਾ ਇਸੇ ਤਰੀਕੇ ਨਾਲ ਹੋ ਰਿਹਾ ਚਾਹੇ ਜਲੰਧਰ 'ਚ ਹੋ ਰਿਹਾ ਚਾਹੇ ਉਹ ਫਤਿਹਗੜ੍ਹ ਸਾਹਿਬ 'ਚ ਹੋ ਰਿਹਾ ਚਾਹੇ ਉਹ ਪਟਿਆਲੇ 'ਚ ਹੋਇਆ ਚਾਹੇ ਉਹ ਬਠਿੰਡੇ 'ਚ ਹੋਇਆ ਹਜੇ ਬਾਕੀ ਟਿਕਟਾਂ ਦਿੱਤੀਆਂ ਨਹੀਂ ਉਸ ਤੋਂ ਬਾਅਦ ਪਤਾ ਲੱਗੂ ਕਿੱਥੇ-ਕਿੱਥੇ ਕੀ ਹੁੰਦਾ ਇਹ ਬੜਾ ਉਹਨਾਂ ਨੂੰ ਮੁਸ਼ਕਲ ਹੋਈ ਹੋਈ ਹੈ ਇਹ ਕੰਟਰੋਲ ਕਰਨਾ ਇਹ ਚਾਚੋ ਪੰਜ ਚ ਪਈ ਜਾਂ ਪਾਰਟੀ ਕਾਂਗਰਸ ਹੱਦ ਤੱਕ ਉਮੀਦਵਾਰ ਨਹੀਂ ਫਾਈਨਲ ਹੋ ਰਹੇ ਹੁਣ ਮੈਂ ਦੱਸੋ ਕੀ ਇਸ ਗੱਲ ਦਾ ਮੇਰੇ ਕੋਲ ਕੀ ਜਵਾਬ ਆ ਮੈਂ ਤਾਂ ਹੁਣ ਕਾਂਗਰਸ ਚ ਹੈ ਨਹੀਂ ਕਾਂਗਰਸ ਛੱਡ ਕੇ ਆ ਗਿਆ ਹੁਣ ਕੀ ਹੋ ਰਿਹਾ ਜੀ ਆਪਣਾ ਚੱਲੀ ਜਿਹੜੀ ਇੱਕ ਨਾ ਫੋਟੋ ਵੀ ਫਾਇਲ ਹੋ ਰਹੀ ਆ ਜਿਹਦੇ ਵਿੱਚ ਉਹ ਕੁਛ ਛੇਖਾ ਦੀ ਲਈ ਆ ਪੁਰਾਣੀ ਉਹ ਹੁਣ ਮੈਨੂੰ ਤਾਂ ਆਪ ਮੈਨੂੰ ਸ਼ਰਮ ਆਉਂਦੀ ਹੈ ਹੁਣ ਮੈਂ ਕੀ ਗੱਲ ਕਰਾਂ ਇਹਦੇ ਉੱਤੇ ਮਿਕਰਮ ਸਿੰਘ ਚੌਧਰੀ ਨੂੰ ਸਸਪੈਂਡ ਕਰਤਾ ਕਾਂਗਰਸ ਪਾਰਟੀ ਨੇ ਫਲੋਰ ਤੋਂ ਐਮ ਐਲ ਏ ਚੌਧਰੀ ਸਾਹਿਬ ਦੇ ਦੇਖੋ ਚੌਧਰੀ ਗਰਵੰਤਾ ਸਿੰਘ ਜੀ ਆਜ਼ਾਦੀ ਤੋਂ ਪਹਿਲਾਂ ਦੇ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਸਨ ਦੇਖੋ ਇਹੀ ਤਾਂ ਗੱਲ ਆ ਨਾ ਉਹਨਾਂ ਦੇ ਦੋਨੋਂ ਬੇਟੇ ਐਸ ਸੀ ਐਸ ਸੀ ਸਮਾਜ ਆ ਨਾ ਉਦੋਂ ਕੋਈ ਕਿ ਸੇਜ ਕੋਈ ਫਰਕ ਨਹੀਂ ਹੁੰਦਾ ਸੀ ਜਦੋਂ ਗਰਵੰਤਾ ਸਿੰਘ ਜੀ ਉਸ ਵੇਲੇ ਜਦੋਂ ਬਹੁਤ ਐਸਸੀ ਪਰਿਵਾਰਾਂ ਨੂੰ ਦੱਬ ਕੇ ਰੱਖਿਆ ਜਾਂਦਾ ਸੀ ਇਸ ਇਸ ਸਮਾਜ ਚ ਉਸ ਵੇਲੇ ਉਹ ਪੜ੍ਹ ਲਿਖ ਕੇ ਉਹ ਉੱਤੇ ਉੱਠੇ ਤੇ ਉਹਨਾਂ ਨੇ ਸਮਾਜ ਦੀ ਬਹੁਤ ਬਿਹਤਰੀ ਲਈ ਕੰਮ ਕੀਤਾ ਫਿਰ ਅੱਗੇ ਚੌਧਰੀ ਜਗਜੀਤ ਸਿੰਘ ਉਹਨਾਂ ਦੇ بیٹے ਅੱਗੇ ਚੌਧਰੀ ਸੰਤੋਖ ਸਿੰਘ ਜਿਹੜੇ ਮੇਰੇ ਨਾਲ ਮੈਂ ਉਹਨਾਂ ਦੇ ਐਮਪੀ ਰਿਹਾ ਯਾਰ ਉਹਨਾਂ ਦੀ ਦੇਤਾ ਦੇਖੋ ਡੈਥ ਹੋਈ ਕਿਵੇਂ ਆ ਮੈਂ ਇੱਥੋਂ ਰਾਹੁਲ ਗਾਂਧੀ ਜੀ ਦੀ ਯਾਤਰਾ ਚ ਉਹਨਾਂ ਨੂੰ ਤੁਹਾਨੂੰ ਪਤਾ ਤੁਸੀਂ ਸਾਰੇ ਮੈਂ ਰਾਹੁਲ ਗਾਂਧੀ ਜੀ ਦੀ ਯਾਤਰਾ ਲੁਧਿਆਣਾ ਜਿਹੜਾ ਅਪੋਲਾ ਜਿੱਥੇ ਲਾਡਵਾਲ ਆਪਣਾ ਟੋਲ ਉਹ ਤੋਂ ਅੱਗੇ ਲੁਧਿਆਣਾ ਹੱਦ ਖਤਮ ਹੋ ਗਈ ਉਹਨਾਂ ਦੇ ਹੱਥ 'ਚ ਉਹ ਝੰਡਾ ਹੈ ਜਿਹੜਾ ਫੜਾਤਾ ਉਹ ਯਾਤਰਾ ਕਿਸ ਤਰੀਕੇ ਨਾਲ ਕਿਉਂਕਿ ਸਿਕਿਉਰਿਟੀ ਬੜੀ ਸੀ ਲੋਕ ਬੜੇ ਸੀ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਉਹ ਥੋੜਾ ਜਿਹਾ ਉਹਦੇ ਵਿੱਚ ਧੱਕਾ ਮੁੱਕੀ ਦੇ ਵਿੱਚ ਉਹਨਾਂ ਦੀ ਉਦੋਂ ਡੈਥ ਹੋ ਗਈ ਤੇ ਯਾਰ ਡੈਥ ਹੋ ਗਈ ਤੇ ਅੱਜ ਉਸ ਪਰਿਵਾਰ ਨੂੰ ਤੁਸੀਂ ਤੁਸੀਂ ਚਲੋ ਇਹ ਟਿਕਟ ਤਾਂ ਉਹਨਾਂ ਦੀ ਗੱਲ ਤੁਸੀਂ ਇੱਕ ਵਾਰ ਉਹਨਾਂ ਨੂੰ ਮਿਲ ਕੇ ਜੱਫੀ ਚ ਤਾਂ ਲੈ ਲੋ ਰਾਹੁਲ ਗਾਂਧੀ ਜੀ ਉਹ ਤਾਂ ਤੁਹਾਡਾ ਆਪਣਾ ਪਰਿਵਾਰ ਆ ਉਹ ਕਿਤੇ ਕੋਈ ਕਿਤੇ ਕੁਝ ਥੋੜੀ ਕਹਿੰਦੇ ਸੀ ਪਰ ਉਸ ਤੋਂ ਬਾਅਦ ਕਿਸੇ ਨੇ ਉਹਨਾਂ ਨੂੰ ਮਿਲਾਇਆ ਹੀ ਨਹੀਂ ਜੋ ਮੇਰੀ ਵਿਕਰਮ ਚੌਧਰੀ ਸਾਹਿਬ ਨਾਲ ਗੱਲ ਹੋਈ ਆ ਤੇ ਅੱਜ ਉਹਨਾਂ ਦੇ ਮਾਤਾ ਜੀ ਉਹ ਵੀ ਜੇਪੀ ਜੁਆਇਨ ਕਰ ਗਏ ਕੋਈ ਕੋਈ ਨਹੀਂ ਕਰਦਾ ਹੁੰਦਾ ਪਰ ਪਤਾ ਨਹੀਂ ਕੀ ਹੋਇਆ ਹੁਣ ਉਹਨਾਂ ਦੀ ਜਾਣੇ ਪਰ ਉਹ ਇਸ ਵੇਲੇ ਬਹੁਤ ਪੁਰਾਣੇ ਪਰਿਵਾਰ ਨੇ ਉੱਥੇ ਕੇਪੀ ਸਾਹਿਬ ਭਿੰਦਰ ਸਿੰਘ ਕੇਪੀ ਉਹਨਾਂ ਦੇ ਦਰਸ਼ਨ ਸਿੰਘ ਕੇਪੀ ਜੀ ਵੀ ਸ਼ਹੀਦ ਹੋਏ ਪਾਰਟੀ ਲਈ ਖੂਨ ਡੁੱਲੇ ਆ ਉਹਨਾਂ ਦੇ ਗੋਲੀਆਂ ਮਾਰ ਕੇ ਮਾਰਤੇ ਸਰਦਾਰ ਬਿਆਨ ਸਿੰਘ ਜੀ ਉਸ ਦਿਨ ਮੈਨੂੰ ਇਹ ਯਾਦ ਆ ਉਹਨਾਂ ਦੀ ਜਦੋਂ ਅਰਥੀ ਪਈ ਸੀ ਡੈੱਡ ਬੋਡੀ ਪਈ ਸੀ ਉੱਤੇ ਤਾਂ ਹਾਂ ਮਾਰ ਕੇ ਰੋਏ ਸੀ ਉਹਦਾਂ ਤੇ ਇਸ ਕਰਕੇ ਉਹ ਜੇ ਪਰਿਵਾਰ ਉਹ ਕਾਲੀ ਦਲ ਚਲੇ ਗਏ ਕੋਈ ਕੋਈ ਐਸਾ ਜਿਹੜਾ ਤੁਸੀਂ ਇਹ ਇਹ ਇੱਕ ਪਰਿਵਾਰ ਕੋਈ ਹੋ ਸਕਦਾ ਇਹ ਸਾਰੇ ਕਿਉਂ ਕਿਉਂ ਕਿਤੇ ਨਾ ਕਿਤੇ ਤਾਂ ਇਹ ਬਹੁਤ ਵੱਡੀ ਕਮੀ ਆ ਜਿਹੜੀ ਆਮ ਆਦਮੀ ਪਾਰੀ ਲੋਕ ਯਸ਼ਿੰਦਰ ਜਿੱਦੂ ਗੋੜਾ ਤੇ ਸ਼ਰਮਨ ਕਾਲੀ ਦਲ ਦੇ ਬਿੱਟੂ ਅਖੇ ਆਪਣੇ ਕਾਕਾ ਸੋਜੀ ਅੱਜ ਬੀਜੇਪੀ ਵਿੱਚ ਸ਼ਾਮਲ ਹੋ ਗਿਆ ਚਰਚਾ ਨਹੀਂ ਇਹ ਤਾਂ ਇਹ ਤਾਂ ਦੇਖੋ ਇਹ ਤਾਂ ਕੋਈ ਗੱਲ ਹੀ ਨਹੀਂ ਇਹ ਤਾਂ ਹਜੇ ਸ਼ੁਰੂਆਤ ਹੋਈ ਆ ਇਹ ਤਾਂ ਸ਼ੁਰੂਆਤ ਹੋਈ ਆ ਹਜੇ ਮੈਂ ਤਾਂ ਖੈਰ ਤੁਹਾਡੇ ਕੋਲ ਬੈਠਾ ਹਾਂ ਇਹ ਤਾਂ ਬੀਜੇਪੀ ਤੋਂ ਸਵਾਏ ਕੋਈ ਰਹਿਣਾ ਹੀ ਕਿਤੇ ਨਹੀਂ ਕਿਉਂਕਿ ਦੂਜੇ ਪਾਸੇ ਕੋਈ ਪਾਰਟੀ ਆ ਜਿਹੜੀ ਉਹ ਕਿਤੇ ਕੋਈ ਤਾਂ ਮੈਨੂੰ ਦੱਸੋ ਕਾਂਗਰਸ ਪਾਰਟੀ ਉਹ ਕਹਿੰਦੇ ਆ ਜੀ ਫਿਰ ਇਹ ਕਾਂਗਰਸ ਪਾਰਟੀ ਦਾ ਤੁਸੀਂ ਸਵਾਲ ਪੁੱਛ ਲੈਨੇ ਹੋ ਦੇਖੋ ਕਿਸ ਤਰੀਕੇ ਨਾਲ ਮੁਰਗੇਾਂ ਵਾਂਗੂ ਲੜਦੇ ਆ ਕੱਕੜਾਂ ਵਾਂਗੂ ਲੜਦੇ ਆ ਨਵਜੋਤ ਸਿੰਘ ਸਿੱਧੂ ਕੀ ਕਰਦਾ ਸੀ ਸੁਖੀ ਰੰਦਾਵਾ ਕੀ ਕਰਦਾ ਸੀ ਪ੍ਰਤਾਪ ਬਾਜਵਾ ਕੀ ਕਰਦਾ ਰਾਜਾ ਬਣਿੰਗ ਕੀ ਕਰਦੇ ਆ ਇੱਕ ਦੂਜੇ ਨੂੰ ਯਾਰ ਮਤਲਬ ਮਾਰਨ ਤੇ ਤੁਲੇ ਹੋਏ ਨੇ ਕਦੇ ਇਕੱਠੇ ਇੱਕ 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 ਸਟੇਜ ਤੇ ਇਕੱਠੇ ਬਹਿ ਕੇ ਮੈਨੂੰ ਦਿਖਾ ਦੇਣ ਵੀ ਕਦੇ ਜਦੋਂ ਹੁਣ ਟਿਕਟਾਂ ਲਿਆਂਦੀਆਂ ਉਹਦੇ ਵਿੱਚ ਲੜੀ ਜਾਂਦੇ ਆ ਦੂਜਿਆਂ ਨੂੰ ਇਹ ਕਹਿੰਦੇ ਆ ਸਾਨੂੰ ਇਹ ਕਹਿੰਦੇ ਆ ਪਾਰਟੀ ਬਦਲ ਲਈ ਜੀ ਤੇ ਤੁਸੀਂ ਭਾਈ ਸਾਹਿਬ ਕੈਂਡੀਡੇਟ ਕਿੱਥੋਂ ਲੈ ਕੇ ਆਏ ਹੋ ਇਹ ਤਾਂ ਦੱਸ ਦੋ ਤੁਸੀਂ ਹੁਸ਼ਿਆਰਪੁਰ ਤੋਂ ਕੌਣ ਕੈਂਡੀਡੇਟ ਦਿੱਤਾ ਤੁਸੀਂ ਪਟਿਆਲੇ ਤੋਂ ਕੈਂਡੀਡੇਟ ਕੌਣ ਦਿੱਤਾ ਤੁਸੀਂ ਬਠਿੰਡੇ ਤੋਂ ਕੈਂਡੀਡੇਟ ਕੌਣ ਦਿੱਤਾ ਦੱਸੋ ਤਾਂ ਸਹੀ ਨਾ ਤੁਸੀਂ ਤੁਸੀਂ ਕੇ ਹੋਰ ਸੁਣ ਲੋ ਜਿੰਨੇ ਵੀ ਅੱਗੇ ਕੈਂਡੀਡੇਟ ਆਉਣੇ ਆ ਇੱਕ ਦਿਨ ਮੈਂ ਹੈਰਾਨ ਆ ਇਹਨਾਂ ਨੂੰ ਇਹੀ ਨਹੀਂ ਪਤਾ ਕਾਂਗਰਸ ਪਾਰਟੀ ਇਹ ਕਹਿੰਦੀ ਵੀ ਇੱਕ ਕਾਂਗਰਸ ਪਾਰਟੀ ਐਸੀ ਆ ਜਿਨੇ ਮਹਿਲਾ ਮਾਨੂੰ ਲੇਡੀਜ਼ ਨੂੰ ਔਰਤਾਂ ਨੂੰ ਟਿਕਟਾਂ ਦੋ ਦਿੱਤੀਆਂ ਇੱਕ ਫਰੀਦਕੋਟ ਤੋਂ ਇੱਕ ਫਿਰੋਜ਼ਪੁਰੋਂ ਓਏ ਸਾਡੇ ਅਸੀਂ ਬੀਜੇਪੀ ਨਹੀਂ ਤਾਂ ਪਹਿਲਾਂ ਹੀ ਤਿੰਨ ਟਿਕਟਾਂ ਦੇ ਚੁੱਕੀ ਆ ਅਜੇ ਬਾਕੀ ਟਿਕਟਾਂ ਦੀ ਗੱਲ ਛੱਡੋ ਪੂਰੀ ਅਨਾਉਂਸ ਨਹੀਂ ਓਏ ਪਹਿਲੀ ਮਹਾਰਾਣੀ ਪ੍ਰਨੀਤ ਕੌਰ ਜੀ ਦੂਜੀ ਮਲੂਕਾ ਸਾਹਬ ਦੇ ਘਰੋਂ ਜਿਹੜੀ ਟਿਕਟ ਬਠਿੰਡਾ ਤੇ ਤੀਜੀ ਹਸ਼ਿਆਰਪੁਰ ਦੀ ਟਿਕਟ ਤਿੰਨ ਤਾਂ ਸਭ ਤੋਂ ਵੱਧ ਤਾਂ ਲੇਡੀਜ਼ ਦੀ ਜੇ ਮਹਿਲਾਵਾਂ ਦੀ ਜੇ ਸਭ ਦੀ ਜੇ ਗੱਲ ਕਰਦੇ ਆ ਮੋਦੀ ਜੀ ਨਾ ਉਹਨਾਂ ਨੂੰ ਰਿਜ਼ਰਵੇਸ਼ਨ ਦੀ ਤਾਂ ਉਹ ਤਿੰਨ ਟਿਕਟਾਂ ਪਹਿਲਾਂ ਇਸ ਵੇਲੇ ਭਾਜਪਾ ਕੱਲੀ ਪਾਰਟੀ ਹੈ ਜਿਹਨੇ ਦਿੱਤੀ ਹੈ ਤਾਂ ਸਾਫਲਾ ਸਾਫਲਾ ਮੰਨ ਗਏ ਸੀ ਲੇਕਿਨ ਉਹਨਾਂ ਦੇ بیٹے ਰੋਬਿੰਦ ਸਾਫਾ ਜੀ ਕੀ ਕੀ ਰਾਜਨੀਤਿਕ ਗਤੀਵਿਧੀਆਂ ਨਾਲ ਉਹ ਕਿਉਂ ਸਾਢੇ ਦੇਖੋ ਮੇਰੇ ਨਾਲ ਤਾਂ ਬਹੁਤ ਤੋਂ ਸੀਨੀਅਰ ਉਹ ਪਾਰਟੀ ਚ ਬਹੁਤ ਪਹਿਲਾਂ ਦੇ ਆ ਮੈਂ ਤਾਂ ਹਜੇ ਇਸ ਬਾਰੇ ਕੋਈ ਗੱਲ ਮੈਂ ਕਰ ਨਹੀਂ ਸਕਦਾ ਮੈਂ ਐਵੇਂ ਹੀ ਕਹਾਂ ਐਮਪੀ ਸਾਹਿਬ ਸਿੱਧੂ ਮੂਸੇਵਾਲੇ ਦੇ ਪਿੱਤਾ ਵੀ ਜਿਹੜੇ ਐ ਚੌਂ ਮੈਦਾਨ ਚ ਕਿਹਾ ਜਾ ਰਿਹਾ ਕਿ ਉਹ ਕਰ ਸਕਦੇ ਨੇ ਬਠਿੰਡਾ ਤੋਂ ਤਾਂ ਕਿਤੇ ਨਾ ਕਿਉਂ ਨਾ ਉਤਰਨ ਜੀ ਜੇ ਉਹਨਾਂ ਦਾ ਮਨ ਆ ਜਦੋਂ ਕੋਈ ਜੇਲ੍ਹ ਚ ਬੈਠਾ ਲੜ ਸਕਦਾ ਤੇ ਸਿੱਧੂ ਮੂਸੇਵਾਲੇ ਸਾਹਿਬ ਨੂੰ ਤਾਂ ਇਸ ਇਸ ਇਹ ਸਰਕਾਰ ਨੇ ਸਿੱਧਾ ਸਿੱਧਾ ਜਿਵੇਂ ਕਹਿੰਦੇ ਆ ਨਾ ਟਰੈਪ ਚ ਲੈ ਕੇ ਕਿਸੇ ਨੂੰ ਫਸਾ ਕੇ ਸਕਿਉਰਿਟੀ ਵਾਪਸ ਲੈ ਕੇ ਉਹ ਐਡਾ ਜਵਾਨ ਪੁੱਤ ਆ ਜਿਹੜਾ ਉਹ ਇਹ ਪਾਸ ਆਮ ਆਦਮੀ ਪਾਰਟੀ ਨੇ ਉਹ ਮਰਾਇਆ ਏ ਮੁੰਡਾ ਉਹ ਪਿਓ ਰੋਜ਼ ਮਰਦਾ ਏ ਇਸ ਕਰਕੇ ਉਹਨਾਂ ਦੇ ਮਨ 'ਚ ਇਹ ਆ ਵੀ ਕਿਤੇ ਨਾ ਕਿਤੇ ਅਸੀਂ ਪਹੁੰਚੀਏ ਤੇ ਜਿਹੜਾ ਸਾਨੂੰ ਇਨਸਾਫ ਮਿਲ ਸਕੇ ਗੱਲ ਤਾਂ ਆ ਦਰਦ ਆ ਉਹਨਾਂ ਅੰਦਰ ਹੋਰ ਐਮਪੀ ਬਣਦਾ ਉਹਨਾਂ ਨੂੰ ਚਾਅ ਏ ਸਿਰਫ ਉਹਨਾਂ ਨੂੰ ਇਹ ਆ ਵੀ ਇਨਸਾਫ ਮਿਲੇ